ਜਿਨ੍ਹਾਂ ਕੀ ਸੈਕੂਲਰਿਜ਼ਮ ਕਰਕੇ ਵੀ ਜਾਣਿਆ ਜਾਂਦਾ ਹੈ ਉੱਥੇ ਹੀ ਗੱਲ ਕਰੀਏ ਜੇ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਸੰਤ ਮਹਤਮਾ ਨੇ ਜਨਮ ਲਿਆ ਤੇ ਇੱਥੇ ਦੀ ਧਰਤੀ ਨੂੰ ਕਾਫੀ ਧਾਰਮਿਕ ਤੇ ਪਵਿੱਤਰ ਮੰਨਿਆ ਜਾਂਦਾ ਹੈ ਉੱਥੇ ਜਦੋਂ ਪੰਜਾਬ ਜਾਂ ਫਿਰ ਕਿਸੇ ਵੀ ਜਗ੍ਹਾ ਦੇ ਉੱਤੇ ਬੇਅਦਬੀ ਦੀ ਘਟਨਾ ਹੁੰਦੀ ਹੈ ਤਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਇਹੋ ਜਿਹਾ ਮਾਮਲਾ ਪੰਜਾਬੀ ਯੂਨੀਵਰਸਿਟੀ ਤੋਂ ਸਾਹਮਣੇ ਆਇਆ ਜਿੱਥੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮਹਾਨਕੋਸ਼ ਲਿਖੇ ਗਏ ਸੀ ਜਿਸ ਤੋਂ ਬਾਅਦ ਉਹਨਾਂ ਦੀ ਬੇਅਦਬੀ ਕੀਤੀ ਗਈ ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਜਦੋਂ ਇਸ ਗੱਲ ਦੀ ਜਾਣਕਾਰੀ ਮਿਲੇਗੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਖੱਡੇ ਪੁੱਟ ਕੇ ਵੱਡੀ ਗਿਣਤੀ ਵਿੱਚ ਮਹਾਨਕੋਸ਼ਾਂ ਨੂੰ పార్ਕਾ ਦੇ ਵਿੱਚ ਦਬਾਇਆ ਜਾ ਰਿਹਾ ਹੈ ਤਾਂ ਉਸ ਤੋਂ ਬਾਅਦ ਜਿਹੜੇ ਸਟੂਡੈਂਟਸ ਸੀ ਧਾਰਮਿਕ ਪਵਨ ਨੂੰ ਉਹਨਾਂ ਦੀ ਥੇਸ ਪਹੁੰਚਿਆ ਤਾਂ ਉਹਨਾਂ ਨੇ ਮੌਕੇ ਤੇ ਪਹੁੰਚਦੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਮੌਕੇ ਤੇ ਜਾ ਕੇ ਜਦੋਂ ਉਹ ਦੇਖਦੇ ਨੇ ਤਾਂ ਜਿਹੜਾ ਦ੍ਰਿਸ਼ ਹੁੰਦਾ ਦਿਲ ਨੂੰ ਡੇਹ ਲਾਉਣ ਵਾਲਾ ਹੁੰਦਾ ਮਹਾਨਕੋਸ਼ ਦੇ ਵਿੱਚ ਬਾਣੀ ਗੁਰੂਆਂ ਦੇ ਜੜੇ ਜਨਮ ਸਥਾਨ ਨੇ ਉਹਦੀਆਂ ਤਸਵੀਰਾਂ ਤੇ ਹੋਰ ਧਾਰਮਿਕ ਤਸਵੀਰਾਂ ਵੀ ਬਣਾਈਆਂ ਦਰਦ ਜਿਸ ਨੂੰ ਇਸ ਤਰੀਕੇ ਦੇ ਨਾਲ ਉਸ ਦੀ ਵਿਅੱਤੀ ਕਰੀ ਗਈ ਜਿਸ ਤੋਂ ਬਾਅਦ ਜਿਹੜੇ ਸਟੂਡੈਂਟਸ ਨੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿਹੜੇ ਦੇਣਾ ਮਾਨ ਕੋਸ਼ ਦੀ ਪੈਰਾਂ ਦੇ ਵਿੱਚ ਰੋਲ ਕੇ ਮਿੱਟੀ ਦੇ ਵਿੱਚ ਰੋਲ ਕੇ ਪਾਣੀ ਦੇ ਛੋਟੇ ਬੇਦਵੀ ਕੀਤੀ ਜਾ ਰਹੀ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਰ ਕੀ ਨਾਮ ਤੁਸ ਮੇਰਾ ਨਾਮ ਮਨਦੀਪ ਸਿੰਘ ਆ ਜੀ ਜੀ ਮਨਦੀਪ ਕਿਹੜਾ ਡਿਪਾਰਟਮੈਂਟ ਆ ਤੁਹਾਡਾ ਮੇਰਾ ਵਿਭਾਗ ਸ਼੍ਰੀ ਗੁਰੂ ਗੰਥ ਸਾਹਿਬ ਸਟੱਡੀਜ਼ ਵਿਭਾਗ ਅਤੇ ਮੈਂ ਪੀ ਐਚ ડી ਦਾ ਖੋਜਾਰਥੀ ਆ ਜੀ ਮਨਦੀਪ ਕੀ ਅੱਜ ਮੁੱਦਾ ਜਿਹੜਾ ਵਿਦਿਆਰਥੀ ਭਟਕੇ ਹੋਏ ਨੇ ਇਹ ਇਹ ਮੁੱਦਾ ਝਟਕਣ ਦਾ ਕਾਰਨ ਇਹ ਆ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਮਹਾਨ ਕੋਸ਼ ਛਾਪਿਆ ਜਾਂਦਾ ਜਿਹੜਾ ਕਿ ਮਹਾਨ ਕੋਸ਼ ਪਹਿਲਾਂ ਭਾਸ਼ਾ ਭਾਗ ਦੇ ਵੱਲੋਂ ਪੰਜਾਬ ਸਰਕਾਰ ਪੰਜਾਬੀ ਯੂਨੀਵਰਸਿਟੀ ਨੂੰ ਇੱਕ ਪ੍ਰੋਜੈਕਟ ਦਿੰਦੀ ਆ ਜਿਸ ਪ੍ਰੋਜੈਕਟ ਦੇ ਅਧੀਨ ਮਹਾਨ ਕੋਸ਼ ਨੂੰ ਦੁਬਾਰਾ ਪੰਜਾਬੀ ਯੂਨੀਵਰਸਿਟੀ ਨੇ ਛਾਪਣਾ ਸੀ ਇਸ ਨੂੰ ਛਾਪਦੇ ਸਮੇਂ ਜਿਹੜੀ ਕਮੇਟੀ ਦਾ ਗਠਨ ਕੀਤਾ ਗਿਆ ਜਿਹੜੇ ਪ੍ਰੋਫੈਸਰਾਂ ਦੀ ਨਿਯੁਕਤੀ ਕੀਤੀ ਗਈ ਉਹਨਾਂ ਪ੍ਰੋਫੈਸਰਾਂ ਦੇ ਵੱਲੋਂ 65000 ਐਂਟਰੀਆਂ ਦੇ ਉੱਤੇ 30 ਤੋਂ 35000 ਗਲਤ ਐਂਟਰੀਆਂ ਕੀਤੀਆਂ ਗਈਆਂ ਜਦੋਂ ਇਹ ਮਹਾਨ ਕੋਸ਼ ਛਪ ਕੇ ਆਮ ਸੰਗਤ ਦੇ ਵਾਸਤੇ ਆਮ ਲੋਕਾਂ ਦੇ ਵਾਸਤੇ ਸੇਲ ਵਾਸਤੇ ਵੇਚਿਆ ਗਿਆ ਜਦੋਂ ਇਸ ਨੂੰ ਪੰਥਕ ਵਿਦਵਾਨਾਂ ਨੇ ਪੜ੍ਹਿਆ ਪੰਥਕ ਵਿਦਵਾਨਾਂ ਦੇ ਪੜਨ ਤੋਂ ਬਾਅਦ ਮਹਾਨ ਕੋਸ਼ ਦੇ ਉੱਤੇ ਇਤਰਾਜ਼ ਜਤਾਇਆ ਗਿਆ ਜਿਵੇਂ ਕਿਰਪਾਲ ਸਿੰਘ ਬਡੌਂਗਰ ਖੁਸ਼ਾਲ ਸਿੰਘ ਜੀ ਸਿੰਘ ਸਭਾ ਕੇਂਦਰੀ ਕਮੇਟੀ ਵਾਲੇ ਅਤੇ ਹੋਰ ਵੀ ਬਹੁਤ ਸਾਰੇ ਵਿਦਵਾਨ ਸਨ ਜਿਨ੍ਹਾਂ ਨੇ ਇਸ ਦੀ ਗਲਤ ਹੰਟੀਆਂ ਤੇ ਇਤਰਾਜ਼ ਜਤਾਇਆ ਜਦੋਂ ਪੰਜਾਬੀ ਯੂਨੀਵਰਸਿਟੀ ਨੂੰ ਇਹਨਾਂ ਇਤਰਾਜ਼ਾਂ ਦਾ ਸਾਹਮਣਾ ਕਰਨਾ ਪਿਆ ਪੰਜਾਬੀ ਯੂਨੀਵਰਸਿਟੀ ਨੇ ਇਸ ਨੂੰ ਲੋਕਾਂ ਦੇ ਵਿੱਚ ਵੇਚਣ ਤੋਂ ਪਾਬੰਦੀ ਲਾ ਦਿੱਤੀ ਗਈ ਇਹ ਇਮਾਨਕੋਸ਼ ਨੂੰ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੇਲ ਦੇ ਉੱਪਰ ਨਹੀਂ ਰੱਖਿਆ ਜਾ ਰਿਹਾ ਅਤੇ ਇਹ ਇੱਕ ਸਟਾਕ ਦੇ ਵਜੋਂ ਪਿਆ ਹੋਇਆ ਸੀ ਬਾਅਦ ਵਿੱਚ ਇਸ ਦੇ ਉੱਤੇ ਇੱਕ ਵਿਧਾਨ ਸਭਾ ਦੇ ਵਿੱਚ ਕਮੇਟੀ ਬਣਦੀ ਆ ਕਿ ਇਸ ਗਲਤ ਛਾਪੇ ਹੋਏ ਇਮਾਨਕੋਸ਼ ਦਾ ਕੀ ਕਰਨਾ ਹੈ ਅਤੇ ਇਹਦਾ ਕੀ ਸੋਲੂਸ਼ਨ ਹੋਣਾ ਚਾਹੀਦਾ ਹੈ ਕਿਉਂਕਿ ਵਿਦਵਾਨਾਂ ਨੇ ਇਸ ਨੂੰ ਇਸ ਕਰਕੇ ਸੰਗਤ ਦੇ ਵਿੱਚ ਵੇਚਣ ਤੋਂ ਮਨਾ ਕਰਤਾ ਸੀ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਇਸ ਇਮਾਨਕੋਸ਼ ਨੂੰ ਆਥੈਂਟਿਕ ਮੰਨ ਕੇ ਇਸ ਨੂੰ ਇੱਕ ਸੋਰਸ ਨਾ ਮੰਨਿਆ ਜਾਵੇ ਭਾਵੇਂ ਕਿ ਇਹਦੇ ਵਿੱਚ ਤੇ ਡਿਸਟਰਸਨ ਹੈ ਜਿਸ ਕਰਕੇ ਕਮੇਟੀ ਨੇ ਪੰਜਾਬੀ ਯੂਨੀਵਰਸਿਟੀ ਨੇ ਹੁਣ ਰੀਸੈਂਟਲੀ ਕਿਹਾ ਕਿ ਇਸ ਇਮਾਨਕੁਸ਼ ਨੂੰ ਇੱਕ ਢੰਗ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ ਜਦੋਂ ਯੂਨੀਵਰਸਿਟੀ ਨੇ ਇਸ ਨੂੰ ਖਤਮ ਕਰਨ ਦੇ ਬਾਰੇ ਸੋਚਿਆ ਯੂਨੀਵਰਸਿਟੀ ਨੇ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ ਪਿਛੇ ਪੰਜ ਪੰਜ ਛੁਰਦੇ ਡੱਗ ਪੁੱਟ ਗਏ ਦੋ ਤਿੰਨ ਇੰਨੀ ਵੱਡੀ ਗਿਣਤੀ ਦੇ ਵਿੱਚ ਛਪੇ ਇਮਾਨਕੁਸ਼ ਨੂੰ ਪਾਣੀ ਦੇ ਨਾਲ ਇਮਾਨਕੁਸ਼ ਨੂੰ ਸਿੱਟ ਕੇ ਪਾਣੀ ਛੱਡ ਕੇ ਖਤਮ ਕੀਤਾ ਜਾ ਰਿਹਾ ਮੈਂ ਮੇਰਾ ਸਵਾਲ ਪ੍ਰਸ਼ਾਸਨ ਨੂੰ ਆ ਮੈਂ ਪੁੱਛਣਾ ਚਾਹਣਾ ਕਿ ਕੀ ਇਸ ਮਹਾਨ ਕੋਸ਼ ਨੂੰ ਖਤਮ ਕਰਨ ਦਾ ਕੀ ਇਹ ਤਰੀਕਾ ਸਹੀ ਆ ਕਿਉਂਕਿ ਇਹ ਕਿਸੇ ਵਾਸਤੇ ਇੱਕ ਪੰਜਾਬੀ ਦੀ ਪੁਸਤਕ ਹੋ ਸਕਦੀ ਆ ਕਿਸੇ ਵਾਸਤੇ ਇਹ ਕੋਸ਼ ਹੋ ਸਕਦਾ ਕਿਸੇ ਵਾਸਤੇ ਕੋਈ ਇਨਸਾਈਕਲੋਪੀਡੀਆ ਫਿਜ਼ਿਕਸਮ ਕਹਿ ਸਕਦਾ ਆ ਪਰ ਮੇਰੇ ਸਿੱਖਣ ਦੇ ਨਾਤੇ ਇਹ ਇਨਸਾਈਕਲੋਪੀਡੀਆ ਬਾਅਦ ਵਿੱਚ ਆ ਪਹਿਲਾਂ ਇਹ ਗੁਰਬਾਣੀ ਦੀ ਪੋਥੀ ਆ ਕਿਉਂ ਕਿਉਂਕਿ ਜਦੋਂ ਵੀ ਅਸੀਂ ਬਾਹਨਕੋਸ਼ ਦਾ ਕੋਈ ਵੀ ਪੰਨਾ ਫੋਲਦੇ ਹਾਂ ਉਸ ਪੰਨੇ ਦੇ ਉੱਪਰ 10 ਤੋਂ 15 ਐਂਟਰੀਆਂ ਗੁਰਬਾਣੀ ਦੀਆਂ ਉਸ ਤੋਂ ਬਾਅਦ ਸਿੱਖ ਧਰਮ ਦੇ ਨਾਲ ਸੰਬੰਧਿਤ ਕੋਈ ਵੀ ਸੈਕੰਡਰੀ ਸੋਰਸ ਹੋਵੇ ਚਾਹੇ ਦਸ਼ਮ ਗ੍ਰੰਥ ਹੋਵੇ ਚਾਹੇ ਸਰਬਨੋ ਗ੍ਰੰਥ ਹੋਵੇ ਉਹ ਸਾਰਿਆਂ ਦੀਆਂ ਐਂਟਰੀਆਂ ਇਸ ਬਾਹਨਕੋਸ਼ ਦੇ ਵਿੱਚ ਦਰਜ ਨੇ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਇਹ ਬਾਹਨਕੋਸ਼ ਪੰਜਾਬੀ ਦੀ ਪੁਸਤਕ ਨਹੀਂ ਇਹ ਗੁਰਬਾਣੀ ਦੀ ਪੋਥੀ ਆ ਗੁਰਬਾਣੀ ਦੀ ਪੋਥੀ ਦਾ ਉਸ ਤਰੀਕੇ ਦੇ ਨਾਲ ਇੱਕ ਵਿਧੀ ਵਿਵਧਾਨ ਦੇ ਨਾਲ ਸਸਕਾਰ ਕੀਤਾ ਜਾਣਾ ਚਾਹੀਦਾ ਆ ਤਾਂ ਕੇ ਸਿੱਖ ਸੈਂਟੀਮੈਂਟਲ ਜਿਹੜੇ ਲੋਕ ਆ ਉਹਨਾਂ ਦੇ ਸੈਂਟੀਮੈਂਟਸ ਨਾਲ ਪੜਕਣਾ ਅਤੇ ਇਸ ਦੀ ਬੇਦਬੀ ਨਾ ਹੋਵੇ ਇਸ ਦੀ ਜਿਹੜੀ ਮਰਿਆਦਾ ਨੂੰ ਬਰਕਰਾਰ ਰੱਖਿਆ ਜਾਵੇ ਇਸ ਵਾਸਤੇ ਜੀ ਅਸੀਂ ਇੱਥੇ ਵਿਦਿਆਰਥੀ ਦੇ ਰੂਪ ਦੇ ਵਿੱਚ ਇਕੱਠੇ ਹੋਏ ਆਂ ਇੱਕ ਮਿੰਟ ਕੀ ਨਾਮ ਹੈ ਮੇਰਾ ਨਾਮ ਯਾਦਵਿੰਦਰ ਸਿੰਘ ਯਾਦੂ ਆ ਜੀ ਯਾਦਵਿੰਦਰ ਕੀ ਮੁੱਦਾ ਜ ਮਹਾਨ ਕੋਸ਼ ਬਾਰੇ ਜਿਹੜਾ ਸਾਹਮਣੇ ਹੈ ਵਿਦਿਆਰਥੀਆਂ ਚੰਨਾ ਰੂਹ ਹੈ ਕਾਰਨ ਕੀ ਇਹ ਮਸਲਾ ਇਹ ਆ ਵੀ ਇਸ ਜਿਹੜੀ ਯੂਨੀਵਰਸਿਟੀ ਦੇ ਵਿੱਚ ਆਪਾਂ ਖੜੇ ਆ ਇਹ ਭਾਸ਼ਾ ਦੇ ਨਾਮ ਤੇ ਦੂਜੀ ਯੂਨੀਵਰਸਿਟੀ ਹੈਗੀ ਵਿਸ਼ਵ ਦੀ ਬਣੀ ਹੋਈ ਇਸ ਯੂਨੀਵਰਸਿਟੀ ਨੇ ਮਹਾਨ ਕੋਸ਼ ਨੂੰ ਛਾਪਣਾ ਸੀਗਾ ਦੇਖ ਪਰ ਪੰਜਾਬੀ ਯੂਨੀਵਰਸਿਟੀ ਅੱਜ ਇਹ ਸਾਬਤ ਹੋ ਚੁੱਕੀ ਆ ਵੀ ਉਸ ਮਾਣਕ ਉਹ ਜਿਹੜਾ ਇਹਨਾਂ ਨੇ ਛਾਪਿਆ ਉਹਦੇ ਵਿੱਚ 25 ਤੋਂ 30 ਹਜ਼ਾਰ ਦੀ ਉਹਨਾਂ ਨੇ ਗਲਤੀ ਕਰਤੀ ਜਦੋਂ ਬਰਵਾਨਾ ਨੇ ਉਹਦੇ ਤੇ ਇਤਰਾਜ਼ ਦੀ ਜਗ੍ਹਾ ਜਿਤਾਇਆ ਪਾ ਇੱਕ ਕਮੇਟੀ ਦਾ ਗਠਨ ਹੁੰਦਾ ਉਹ ਕਮੇਟੀ ਵੱਲੋਂ ਕਿਹਾ ਜਾਂਦਾ ਵੀ ਜੇ ਇਹ ਸਾਡੀ ਸੁਸਾਇਟੀ ਚ ਜਾਊਗੀ ਸਮਾਜ ਚ ਜਾਊਗੀ ਜਾਂ ਅੱਜ ਤੋਂ 50 100 ਸਾਲ ਬਾਅਦ ਇਹ ਔਥੈਂਟਿਕ ਮੰਨਿਆ ਜਾਊਗਾ ਵੀ ਯੂਨੀਵਰਸਿਟੀ ਦੇ ਮਹਾਨ ਕੋਸ਼ ਦੇ ਵਿੱਚ ਆ ਗੱਲ ਲਿਖੀ ਹੋਈ ਹੈ ਇਹਦੇ ਵਿੱਚ ਕੱਲੀ ਆਪਦੇ ਕੋਲੋਂ ਗਾਥੀਆਂ ਨਹੀਂ ਕੀਤੀਆਂ ਗਈਆਂ ਜਿਹੜੀਆਂ ਸਾਜਿਸ਼ ਤਹਿਤ ਦਰਬਾਨੀ ਦੀਆਂ ਵੀ ਟਿੱਪੀਆਂ ਸ਼ਾਇਰੀਆਂ ਬਿਆਰੀਆਂ ਦੀਆਂ ਗਲਤੀਆਂ ਕੀਤੀਆਂ ਉਹ ਜਦੋਂ ਸਾਨੂੰ ਅੱਜ ਪਤਾ ਲੱਗਿਆ ਵੀ ਇਹਨੂੰ ਡਿਸਟਰੋਏ ਕੀਤਾ ਜਾ ਰਿਹਾ ਉਸ ਕਮੇਟੀ ਵੱਲੋਂ ਸੁਝਾਸ਼ਨ ਦਿੱਤਾ ਗਿਆ ਸੀ ਵੀ ਇਹਨੂੰ ਡਿਸਟਰੋਏ ਕੀਤਾ ਜਾਵੇ ਬਸਟੋਏ ਦਾ ਵੀ ਇੱਕ ਤਰੀਕਾ ਹੁੰਦਾਗਾ ਉਹਦਾ ਇੱਕ ਵਿਧੀ ਵਿਵਹਾਰ ਹੁੰਦਾ ਇਹ ਨਹੀਂ ਤੁਸੀਂ ਜੁੱਤੀਆਂ ਨਾਲ ਤੁਹਾਨੂੰ ਕੋਈ ਗਿਣਤੀ ਨਹੀਂ ਕੋਈ ਹਿਸਾਬ ਨਹੀਂ ਕਿ ਟਰਾਲੀਆਂ ਪਰਪਰ ਕੇ ਲਿਆ ਕੇ ਆ ਤੁਸੀਂ ਪਿੱਛੇ ਦੇਖ ਸਕਦੇ ਹੋ ਮੇਰੇ ਪਿੱਛੇ ਦਿਖਾ ਦਿਓ ਵੀ ਐ ਤੁਸੀਂ 5 5 7 7 ਟਰਾਲੀਆਂ 5.28 ਫੁੱਟ ਪੱਟ ਕੇ ਦੱਬ ਦੋ ਅੱਜ ਅਸੀਂ ਜਦੋਂ ਯੂਨੀਵਰਸਿਟੀ ਦੇ ਪਬਲਿਕੇਸ਼ਨ ਬਿਊਰੋ ਇੰਚਾਰਜ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਇਹਦੀ ਗਿਣਤੀ ਦਾ ਵੀ ਪਤਾ ਨਹੀਂ ਹੈਗਾ ਵੀ ਇਹਦੀ ਗਿਣਤੀ ਕਿੰਨੀ ਹੈਗੀ ਸੋ ਜਦੋਂ ਅੱਜ ਅਸੀਂ ਉਹ ਉਹਦੂ ਬਾਾਰ ਟਰਾਲੀ ਆ ਰਹੀ ਸੀ ਤੁਸੀਂ ਦੇਖਿਆ ਹੋਣਾ ਗੇਟ ਦੇ ਉੱਤੇ ਵਿਦਿਆਰਥੀਆਂ ਨੇ ਅੱਜ ਵੱਡੇ ਰੋਹ ਦੇ ਸਾਹਮਣੇ ਉਹ ਇਹਨਾਂ ਨੂੰ ਟਰਾਲ ਕਿ ਉਹ ਟਰਾਲੀ ਦੀ ਗਿਣਤੀ ਵੀ ਨਹੀਂ ਪਤਾ ਡਰਾਈਵਰ ਨੂੰ ਕਿੰਨੀ ਆ ਤੇ ਕਿੰਨੇ ਘੇੜੇ ਆ ਇਹ ਵੀ ਨਹੀਂ ਪਤਾ ਤੁਸੀਂ ਦੇਖ ਸਕਦੇ ਹੋ ਵੀ ਇਹ ਸਾਜਿਸਤਾ ਹੈਪ ਪੰਜਾਬੀ ਯੂਨੀਵਰਸਿਟੀ ਦਾ ਤੀਜਾ ਹੱਲਾ ਆ ਪਹਿਲਾਂ 2015 ਦੇ ਵਿੱਚ ਫਿਰ 2022 ਦੇ ਵਿੱਚ ਫਿਰ ਅੱਜ 2025 ਦੇ ਵਿੱਚ ਖੜੇ ਆ ਸੋ ਜਿਹੜੇ ਵਿਦਿਆਰਥੀ ਸੌਰਦ ਕੱਟੇ ਹੋਏ ਨੇ ਇਹ ਇਸ ਯੂਨੀਵਰਸਿਟੀ ਦੇ ਰੋਧ ਇਹ ਤੱਕੇ ਦੇ ਖਿਲਾਫ ਕੱਟੇ ਹੋਏ ਨੇ ਵੀ ਇਹ ਜਿਹੜਾ ਤੁਸੀਂ ਹਾਲ ਕੀਤਾ ਇਹ ਕਿਸੇ ਹਾਲ ਜਾਈ ਨਹੀਂ ਹੈ ਜਗਦੇਂਦਰ ਜਿਹੜਾ ਮਹਾਨ ਕੋਸ਼ ਹੈ ਉੱਚ ਕਿੰਨੇ ਗੁਰੂ ਸਾਹਿਬਾਂ ਦੀ ਬਾਣੀ ਜਾਂ ਹੋਰ ਜਿਹੜੇ ਸਿੱਖ ਇਤਿਹਾਸ ਆਪਣਾ ਕੀ ਕੁਝ ਦਰਜ ਹੈ ਜਿਹਨੂੰ ਦੇਖ ਕੇ ਭਾਵਨਾਮਾ ਦੁਖੀ ਹੋਈਆਂ ਲੈ ਬਦਲ ਇਹ ਜਿਹੜਾ ਐਂਸਾਈਕਲੋਪੀਡੀਆ ਦੇ ਤੌਰ ਤੇ ਆਪਾਂ ਇਹਨੂੰ ਕਹਿੰਨੇ ਆ ਇਹਨੂੰ ਪੰਜਾਬੀ ਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਾਂ ਸਿੱਖਾਂ ਦਾ ਐਂਸਾਈਕਲੋਪੀਡੀਆ ਕਿਹਾ ਜਾਂਦਾ ਜਿਹਦੇ ਵਿੱਚ ਲਗਭਗ 65000 ਇਤਰਾਜ ਐਂਟਰੀ ਦਰਜ ਹੈਗੀ ਜਿਹਦੇ ਵਿੱਚੋਂ ਇਹਨਾਂ ਨੇ 25 ਤੋਂ 30000 ਤਾ ਗਲਤੀ ਕਰਤੀ ਜਿਹਦੇ ਵਿੱਚ ਮਹਾਨ ਕੋਸ਼ ਜਦੋਂ ਛਪਿਆ ਤਾਂ ਪਟਿਆਲੇ ਦੇ ਮਹਾਰਾਜਾ ਨੇ ਇੱਕ ਉਹਨਾਂ ਨੂੰ ਕਾਨਸ ਜਨਾਬਾਂ ਨੂੰ ਨਿਯੁਕਤ ਕਰਕੇ ਇਹਦੇ ਕੰਮ ਲਈ ਪ੍ਰੋਜੈਕਟ ਲਈ 28 ਸਾਲਾਂ ਦੀ ਮਿਹਨਤ ਨੂੰ ਛਪਾਇਆ ਸੀਗਾ ਤੇ ਅੱਜ ਉਹਦਾ ਤੁਸੀਂ ਇਹ ਹਾਲ ਦੇਖ ਸਕਦੇ ਹੋ ਇਹਦੇ ਵਿੱਚ ਇਕੱਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਲਈ ਉਹ ਤੋਂ ਬਿਨਾ ਹਿੰਦੂ ਮੁਸਲਮਾਨ ਸਾਰੇ ਭਾਰਤਾਨੀਆ ਫਕੀਰਾਂ ਦੀਆਂ ਜਾਂ ਜਿਹੜੀਆਂ ਉਹਨੇ ਲਿਖਤਾ ਨੇ ਜਾਂ ਉਹਨਾਂ ਸੁਣਨ ਦੀ ਜਿਹੜੇ ਨੇ ਸ਼ਬਦ ਨੇ ਜਾਂ ਉਹਨਾਂ ਦੀ ਵਿਆਖਿਆ ਕੀਤੀ ਉਹ ਸਾਰਾ ਕੀਤਾ ਹੋਇਆ ਹੈਗਾ ਸਾਡੀ ਪਹਿਲੀ ਵੱਡੀ ਡਿਕਸ਼ਨਰੀ ਹੈ ਇਹ ਪੰਜਾਬੀ ਦੀ ਸਰ ਜੀ ਨਾਮ ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਕੁਲਦੀਪ ਜੀ ਇਹ ਜਿਹੜੇ ਮਹਾਨ ਕੋਸ਼ ਹੈ ਇਹਨੂੰ ਇਸ ਤਰ੍ਹਾਂ ਇੱਥੇ ਡੇਗਿਆ ਗਿਆ ਹੈਗਾ ਵਿਦਿਆਰਥੀਆਂ 'ਚ ਗੁੱਸਾ ਅੱਗੇ ਦੀ ਰਣਨੀਤੀ ਕੀ ਹੈ ਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਵਿਦਿਆਰਥੀਆਂ ਦੇ ਇਸ ਬਾਰੇ ਵੀ ਭਰੋਸਾ ਦਿੱਤਾ ਹੈ ਬਿਲਕੁਲ ਜੀ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਜਿਹੜਾ ਯੂਨੀਵਰਸਿਟੀ ਨੂੰ ਪਬਲਿਕੇਸ਼ਨ ਬਿਊਰੋ ਨੂੰ ਮਹਾਨ ਕੋਸ਼ ਚਾਪਣ ਦਾ ਇਸ ਵਾਰੀ ਜਿੰਮਾ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਇਹਨਾਂ ਨੇ ਕਿਹਾ ਸਾਨੂੰ ਜਦੋਂ ਕੰਸਰਨ ਅਥਾਰਟੀ ਨਾਲ ਗੱਲ ਹੋਈ ਹੈ ਕਿ ਅਸੀਂ ਬਹੁਤ ਵੱਡੇ ਵਿਦਵਾਨ ਲਾਏ ਤੇ 30 35000 ਗਲਤੀਆਂ ਨੇ ਆਪ ਮੰਨੀਆਂ ਨੇ ਕਹਿੰਦੇ 30 35000 ਗਲਤੀਆਂ ਹੋਈਆਂ ਨੇ ਮਹਾਨ ਕੋਸ਼ ਦੇ ਵਿੱਚ ਜਦੋਂ ਬਾਹਰੋਂ ਵਿਦਵਾਨਾਂ ਨੇ ਹੋਰ ਨੇ ਦੱਸਿਆ ਤਾਂ ਇਹਨਾਂ ਨੇ ਹੁਣ ਆਪਦੇ ਮੂੰਹ ਮੰਨਿਆ ਕਿ 35000 ਗਲਤੀਆਂ ਹੋਈਆਂ ਨੇ ਤੇ ਮਹਾਨ ਕੋਸ਼ ਦੇ ਵਿੱਚ ਮਹਾਨ ਕੋਸ਼ ਨੂੰ 30 ਦੇ ਲਗਭਗ ਭਾਈ ਕਾਨ ਸਿੰਘ ਨਾਭਾ ਜਰਾ ਛਾਪਿਆ ਗਿਆ ਤੇ ਇਹਦੇ ਵਿੱਚ ਤੁਸੀਂ ਤੇ ਦਸ਼ਮ ਗ੍ਰੰਥੀ ਬਾਣੀ ਤੇ ਪੰਤ ਪ੍ਰਗਾਸ ਸੂਰਜ ਪ੍ਰਗਾਸ ਦੀ ਬਾਣੀ ਇਹਦੇ ਦਰਜ ਹੈ ਤੇ ਤੁਸੀਂ ਦੇਖੋ ਵੀ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਦਸ਼ਮ ਪੰਥ ਦੇ ਦਸ਼ਮ ਗ੍ਰੰਥੀ ਬਾਣੀ ਦੇ ਵਿੱਚ ਦਰਜ ਹੈ ਤੇ ਇਹ ਮਤਲਬ ਇਹਦੀ ਸ਼ਰਤ ਹੈ ਆਪਣੀ ਉਹਨਾਂ ਚ ਬਿਲਕੁਲ ਜੀ ਬਿਲਕੁਲ ਸਾਰੇ ਸਾਰੇ ਸਿੱਖ ਪੰਥ ਦੀ ਸਾਰੇ ਸਿੱਖ ਸਮਾਜ ਦੀ ਸ਼ਰਤ ਹੈ ਤੇ ਨਾਲ ਕਹਿੰਦੇ ਦੂਜੇ ਧਰਮਾਂ ਦੇ ਵੀ ਜਿਹੜੇ ਪੀਰ ਨੇ ਜਾਂ ਦੇਵੀ ਦੇਵਤੇ ਨੇ ਉਹਦੀ ਬਾਣੀ ਨੂੰ ਵੀ ਨਾਲ ਜੋੜਿਆ ਗਿਆ ਬਿਲਕੁਲ ਜੀ ਬਿਲਕੁਲ ਜਦੋਂ ਆਪਾਂ ਕਹਿੰਦੇ ਵੀ ਜਦੋਂ ਆਪਾਂ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ Hindu ਦੀ Muslim ਦੀ ਸਾਰੇ ਧਰਮਾਂ ਦੀ ਸਾਰੇ ਮਤਲਬ ਪੀਰਮਕੀਰਾਂ ਦੀ ਬਾਣੀ ਦਰਜ ਹੈ ਤੇ ਉਹਦਾ ਮਤਲਬ ਵੀ ਇਹ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨਾ ਜਾਂ ਆਪਣਾ ਮਹਾਨ ਕੁਝ ਦੀ ਬੇਅਦਬੀ ਕਰਨਾ ਬਾਣੀ ਦੀ ਬੇਅਦਬੀ ਕਰਨਾ ਤੇ ਬਾਣੀ ਦੀ ਬੇਅਦਬੀ ਸਾਰੀ ਸਟੂਡੈਂਟ ਯੂਨੀਅਨ ਤੇ ਸਿੱਖ ਸਮਾਜ ਤੇ ਸਾਰਾ ਪੰਜਾਬ ਸਾਰੇ ਧਰਮਾਂ ਦੇ ਭਾਈਚਾਰਾ ਕਦੇ ਬਰਦਾਸ਼ਤ ਨਹੀਂ ਕਰਨਗੇ ਤੇ ਇਹਨਾਂ ਦਾ ਇੱਕ ਇਹਨਾਂ ਨੂੰ ਡਿਸਟਰੋਏ ਕਰਨ ਦਾ ਤਰੀਕਾ ਜਿਹੜਾ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇਹਨਾਂ ਨੇ ਇਹਨੂੰ ਡਿਸਟਰੋਏ ਕਰਨ ਦਾ ਕਟੋ-ਕਟ 40 ਸਕਰ ਫੁੱਟ ਦਾ ਟੋਆ ਪੱਟਿਆ ਤੇ ਉਹਦੇ ਵਿੱਚ ਦੱਬ ਰਹੇ ਨੇ ਇਹ ਤਰੀਕਾ ਇਹਨਾਂ ਦਾ ਕਿਤੇ ਵੀ ਜਾਇਜ਼ ਨਹੀਂ ਹੈਗਾ ਸਾਰੇ ਸਟੂਡੈਂਟ ਤੇ ਸਿੱਖ ਪੰਥ ਤੇ ਸਾਰ